ਸਰਕਾਰੀ ਮਿਡਲ ਸਮਾਰਟ ਸਕੂਲ ਚੂੜਪੋੜ ਚਾਰਸਾਹਿਬ ਜ਼ਿਲ੍ਹਾ ਲੁਧਿਆਣਾ ਦੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੱਤਿਆ ਗਿਆ। ਇਸ ਮੌਕੇ ਤੇ ਸਕੂਲ ਦੇ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਸਕੂਲ ਦੇ ਵਿੱਚ ਸ਼੍ਰੀ ਸੁਖਮਨੀ ਸਾਹਿਬ ਦੇ ਜੋਤਿਪ ਕਰਵਾਏ ਗੇ। ਇਸ ਮੌਕੇ ਤੇ ਗੁਰੂ ਘਰ ਦੀਆਂ ਕੀਰਤਨੀਆਂ ਵੱਲੋਂ ਰਸਬੀਨੀ ਗੁਰਬਾਣੀ ਦਾ ਕੀਰਤਨ ਕਰਕੇ ਅਤੇ ਕਥਾ ਵਿਚਾਰਾਂ ਦੇ ਨਾਲ ਆਈਆਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਕਰਵਾਏ ਗਏ ਸਮਾਗਮ ਦੇ ਵਿੱਚ ਸਰਕਾਰੀ ਮਿਡਲ ਸਮਾਰਟ ਸਕੂਲ ਚੂੜਪੋੜ ਜ਼ਿਲ੍ਹਾ ਲੁਧਿਆਣਾ ਦੇ ਅਧਿਆਪਕਾਂ ਅਤੇ ਵਿਦਿਆਰਥੀਆਂ ਵੱਲੋਂ ਤਨਮਨ ਨੰ ਦੇ ਨਾਲ ਸੇਵਾ ਕੀਤੀ ਗਈ ਅਧਿਆਪਕਾਂ ਤੇ ਵਿਦਿਆਰਥੀਆਂ ਵੱਲੋਂ ਆਈਆਂ ਸੰਗਤਾਂ ਦਾ ਜੀ ਆਇਆਂ ਕੀਤਾ ਗਿਆ ਉੱਥੇ ਹੀ ਸਮਾਪਤੀ ਉਪਰੰਤ ਗੁਰੂ ਘਰ ਲੰਗਰ ਵੀ ਚੁਕਾਇਆ ਗਿਆ ਇਸ ਸਮਾਗਮ ਤੋਂ ਬਾਅਦ ਸਕੂਲ ਦੇ ਪ੍ਰਬੰਧਕਾਂ ਵੱਲੋਂ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਤੱਕਿਆ ਗਿਆ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਗਏ ਹਨ ਉਨ੍ਹਾਂ ਨੇ ਕਿਹਾ ਹੈ ਕਿ ਇਹ ਧਰਤੀ 10ਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਚੋਂ ਪ੍ਰਾਪਤ ਧਰਤੀ ਹੈ ਅਧਿਆਪਕਾਂ ਤੇ ਬੱਚਿਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਸਮਾਗਮ ਕਰਵਾਏ ਗਏ ਹਨ ਕਿਉਂਕਿ ਸਕੂਲ ਦਿਨ ਦੁਗਣੀ ਅਤੇ ਆਹ ਤੇ ਚੌਗਣੀ ਤਰੱਕੀ ਕਰ ਰਿਹਾ ਹੈ। ਇਹ ਸਕੂਲ ਬਾਕੀ ਸਕੂਲਾਂ ਨੂੰ ਪਿੱਛੇ ਛੱਡਦਾ ਹੋਇਆ ਅੱਵਲ ਆਇਆ ਅਤੇ ਬੱਚਿਆਂ ਵੱਲੋਂ ਵੀ ਪੜ੍ਹਾਈ ਦੇ ਨਾਲ-ਨਾਲ ਖੇਡਾਂ ਦੇ ਵਿੱਚ ਮੱਲਾ ਮਾਰੀਆਂ ਹਨ। ਅੱਜ ਸਕੂਲ ਦੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਓਟ ਆਸਰਾ ਤੱਕਦਿਆ ਹੋਇਆ ਸ਼ੁਕਰਾਨਾ ਕੀਤਾ ਗਿਆ। ਉਹਨਾਂ ਕਿਹਾ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਅਗਾ ਤੋਂ ਇਸੇ ਤਰ੍ਹਾਂ ਵਾਹਿਗੁਰੂ ਅਕਾਲਪੁਰਖ ਇਹਨਾਂ ਬੱਚਿਆਂ ਅਤੇ ਅਧਿਆਪਕਾਂ ਤੇ ਸਿਰ ਤੇ ਮੇਹਰਾ ਭਰਿਆ ਹੱਥ ਰੱਖਣ। ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਉਹ ਤੁਹਾਡਾ ਨਾ ਕਰਦੇ ਆਂ ਸਾਂਝਾ। ਅੱਜ ਸਮੂਹ ਮੈਚ ਇਸ 29 ਸਾਲ ਦਾ ਜਾਰਜੋ ਤੇ ਵਾਇਆ ਗਿਆ ਇੱਕ ਸਕੂਲ ਵਾਲੋਂ ਬਹੁਤ ਵਧੀਆ ਪ੍ਰਦਰਸ਼ੀ ਕੀਤਾ ਜਿਵੇਂ ਸਟਡ ਸਪੋਰਟ ਨੂੰ ਆਪ ਜੀ ਨੂੰ ਪਤਾ ਹੀ ਹੈ ਕਿ ਉਹਨੂੰ ਸਪੋਰਟ ਅਵਾਰਡ ਮਿਲਿਆ ਤੇ ਸਾਡਾ ਜਿਹੜਾ ਸਟਡ ਸਪੋਰਟ ਰਿਜ਼ਲਟ ਹੈ ਉਹ ਵੀ ਸਤਿ ਸ਼੍ਰੀ ਅਕਾਲ ਰਹੀ ਹੈ ਪ੍ਰੇਖ ਸਾਡੇ ਚੇ ਵਿਰੀਆ ਨਾਮ ਹੈ ਸਪੋਰਟਸ ਮੀਟ ਸਟਡ ਲੱਗੇ ਹੈ ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਰਦਦਾ ਰਾਂ ਜਸ਼ਨ ਪੇਟਾ ਗੁਰਗੋਬਨ ਸਿੰਘ ਜੀ ਬਾਬਾ ਪੈਰਾ ਸਿੰਘ ਜੀ ਸਕੂਲ ਨੇ ਚੁਣਾਈ ਹੈ ਪੀਸਾ ਦਾ ਸ਼ੁਕਰੀਆ ਸਟਾਫ ਹੈ ਜਿਨ੍ਹਾਂ ਸਦਕੇ ਅਸੀਂ ਇਹਨਾਂ ਮੁਕਾਮਾਂ ਤੇ ਪਹੁੰਚ ਪਹੁੰਚੀ ਅਤੇ ਅਸੀਂ ਕਰਕੇ ਸੁਖੀ ਸਾਹਿਬ ਦਾ ਜਪ ਅਸੀਂ ਕਰਵਾਇਆ ਤੇ ਅਸੀਂ ਮਰਦ ਦਾ ਸ਼ੁਕਰਾਨਾ ਕਰਦੇ ਹਾਂ ਕਿ ਇਹ ਜੇਕਰ ਅਸੀਂ ਹੋਰ ਵੀ ਕਰਵਾ ਸਕੀਏ ਤਾਂ ਸਾਡਾ ਸਕੂਲ ਹੋਰ ਵੀ ਤਰੱਕੀਆਂ ਅਤੇ بلندیयां ਨੂੰ ਛੂ ਸਕੀ। ਬੱਚਿਆਂ ਨੂੰ ਕੀ ਮੈਸੇਜ ਜਨੇ ਜਾਂਦੇ ਹੋ? ਬੱਚਾ ਅਸੀਂ ਇਹ ਪੈਸੇ ਦਿੰਨੇ ਆ ਕਿ ਭਾਈ ਵੱਧ ਤੋਂ ਵੱਧ ਬੱਚੇ ਸਿੱਖੀ ਨਾਲ ਜੁੜਨ ਮਿਹਨਤ ਕਰਨ ਅਤੇ ਦੋਂ ਤੋਂ ਵੱਧ ਬੱਚੇ ਪੀਸੀ ਨੂੰ ਸਾਬਿਤ ਹੋ ਕੇ 80% ਦੇ 16 ਤੋਂ ਚਿੱਟੂ ਦੇ ਸੀ ਇੱਕ ਫਿਗਰ ਸਕੂਲ ਜੋ ਸੜੇ ਹੈ ਉਹਨਾਂ ਤੋਂ ਬੱਚੇ ਨੇ ਹੋਰ ਆ ਸਤਨ ਤਵੇ ਸਾਡੇ ਸਕੂਲਾਂ ਨੂੰ ਜੋੜ ਸ। ਮੈਂ ਨੌਵੇਂ ਸੇਵੀ ਸੰਗੀ ਸਾਰਾ ਜ ਸਕੂਲ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਕੀ ਕਹਿਣਾ ਚਾਹਤੀ ਹਾਂ। ਬੰਦਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਗੰਦਪੀ ਸਤਿਮਾਨ ਚੌਧਰੀ ਸਿੰਘ ਜੀ ਦੇ ਪਾਵਿਸ ਤੋਂ ਨੀਜ਼ ਫੋਟਾ ਪੀ ਤੇ ਸਤਾਰੀ ਮੈਡਲ ਸਕੂਲ ਵਿਖੇ ਅੱਜ ਨੇੜਾ ਸੁਪਨੀ ਸਾਹਿਬ ਪਾਠਕ੍ਰਮ ਦਾ ਜਿਹੜਾ ਯਤਨ ਹੈ ਉਸ ਨੂੰ ਕੀਤਾ ਗਿਆ ਕਿ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੈ ਇਹ ਪ੍ਰੋਗਰਾਮ ਬੜਾ ਵਧੀਆ ਤੇ ਬਹੁਤ ਸੁਣਾ ਹੋਇਆ ਇਸ ਪ੍ਰੋਗਰਾਮ ਦੇ ਲਈ ਜਿਹੜਾ ਹੈਗਾ ਜਿਸ ਸਮੇਂ ਤੇ 23 ਚੌਥ ਦੇ ਵਿੱਚ ਜੋ ਸਕੂਲ ਨੂੰ ਮੁੱਤਾ ਨਿਵਾਦ ਮਿਲਿਆ ਇਹਵਾਸ਼ਿਕ ਰੰਗਨ ਕਰਦੇ ਰਹੇ ਅਤੇ ਅੱਗੇ ਵਾਸਤੇ ਪੜਾਈ ਬੱਚਿਆਂ ਦੇ ਮਿਹਨਤ ਪਰਿਆ ਹੱਥ ਸਤਾ ਦੇ ਬੱਚਿਆਂ ਦੇ ਮਿਹਨਤ ਪਰਿਆ ਹੱਥ ਅੱਗੇ ਵਾਸਤੇ ਇਹਨੂੰ ਵਾਰ ਨਹੀਂ ਮੇਰੇ ਸਾਨੂੰ ਸੂਮ ਮੰਨਦੇ ਨਹੀਂ ਤੇ ਬੱਚਿਆਂ ਦੇ ਚਰਨ ਛੋਹ ਤੇ ਧਰਤੀ ਤੇ ਮਿਹਨਤ ਪਰਿਆ ਹੱਥ ਰਹੇ ਤੇ ਅੱਜ ਅਸੀਂ ਫਿਰ ਸਾਰਾ ਸਤਾ ਪਰਿਵਾਰ ਵੱਲੋਂ ਫਰੈਂਡ ਵੱਲੋਂ ਲਗਨ ਵਸੇ ਨੂੰ ਸੰਤਾ ਵੱਲੋਂ ਸ੍ਰੀ ਹੈਗੁਰੂ ਜੀਵਨ ਸਿੰਘ ਜੀ ਮਾਨਨਿ ਅਤੇ ਸ਼ਾਂਤ ਮਾਨਸ ਪਿਆਰਾ ਸਿੰਘ ਜੀ ਦਾ ਸੰਵਾਦ ਕਰਦੇ ਹਨ ਜਿਨ੍ਹਾਂ ਦੀ ਸਦਕਾ ਅੱਜ ਸ਼੍ਰੀ ਗੁਰੂਵੰਸ ਸਾਹਿਬ ਜੀ ਦੇ ਬਾਗਮ ਜੀਉ ਤਾ ਮਾਨ ਆਏ ਜੀ ਦਾ ਚਰਨ ਜਿਹੜੇ ਨੇ ਸਕੂਲ ਵਿੱਚ ਪਾਏ ਨੇ ਅਸੀਂ ਸੁਖਨੀ ਸਾਹਿਬ ਦਾ ਜਾਂਚ ਕਰਵਾਇਆ ਜਿਸ ਦੇ ਵਿੱਚ ਮਹਾਰਾਜ ਨੇ ਬੜਾ ਉਧਾਰ ਵਖਿਆ ਰੋਧਨ ਵਖਿਆ ਲੰਗਰ ਦੀ ਸੇਵਾ ਕੀਤੀ ਗਈ ਸਾਹਿਬ ਸੰਗਤਾਂ ਦੇ ਸਮੂਹ ਰਲ ਕੇ ਜਿਹੜਾ ਲੰਗਰ ਦੇ ਵਿੱਚ ਹਿੱਸਾ ਪਾਇਆ ਪਰਮਾਤਮਾ ਇਸ ਸੇਵਾ ਨੂੰ ਸਾਡੇ ਨੂੰ ਬੰਦ ਬੁਣੇ ਪਾਚਾ ਬੰਦ ਤੇ ਚੜਦੀ ਕਲਾ ਤੱਕੀ ਵਰਸ਼ੇ ਤੇ ਮਾਤਾ ਮਾਂਬਾ ਜੀ ਮੇਰ ਪਰ ਹੱਥ ਈੜਾ ਆਪਣਾ ਰੱਖੋ ਤੇ ਰੱਖੋ ਸਾਥ ਰੱਖੋ ਮੱਥਾ ਰੱਖੋ ਤਾਂ ਕਿ ਸੂਲ ਹੋਰ ਚੜਦੀ ਕਲਾ ਵਾਲੀ ਬਦਾ ਰਹੇ ਤੇ ਸੰਧਗੀਆਂ ਛੁੜਾ ਰਹੇ ਇਹ ਸਾਡੀ ਇੱਛਾ ਦੀ ਮੂਰਤ ਤੇ ਵਾਧਾ ਵੀ ਅੱਗੇ ਜੀ ਮਾਰਾ ਗੇਸ਼ਤੰਸ਼ੀਰ ਨਰਾਸੇ ਨੂੰ ਮੇਰ ਪ੍ਰਗਾਸ ਬੂਤੀ ਹੈ ਤੇ ਸਾਡੇ ਦਿਨਿਰ ਪਰ ਹੱਥ ਰੱਖਿਓ ਇਸ ਤਰ੍ਹਾਂ ਤੇ ਬੁਨਿਆਦੀ ਹੱਤੇ ਤੋਂ ਤੱਕ ਇਹ ਪੂਰੀ ਮਿਸ਼ੂਮਤ ਅੱਗੇ ਵਧ ਰਹੇ ਨੂੰ ਲੈਂਦੇ ਰਹੇ ਤੇ ਸੂਮ ਨੂੰ ਰੱਖੀ ਪਰਮਾਤਮਾ ਚੜ੍ਹਦੀ ਕਲਾ ਵਿੱਚ ਹਾਂਜੀ ਮੈਡਮ ਕੀ ਨਾਮ ਹੈ ਤੁਹਾਡਾ ਜੀ ਅੱਜ ਮੈਡਮ ਸਕੂਲ ਵਿਖੇ ਸੁਖੁਨੀ ਸਾਹਿਬ ਦਾ ਜਾਪ ਕਰਾਇਆ ਗਿਆ ਕੀ ਕਹਣਾ ਚਾਹੁੰਦੇ ਹੋ ਜੀ

ਇੱਕ ਵਾਰੀ ਜੀ ਆਇਆਂ ਨੂੰ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਕਿਉਂਕਿ ਸੋ ਸਾਡੇ ਤੋਂ ਬਹੁਤ ਨਾਮ ਵੰਡਿਆ ਹੈ ਇਸ ਦਾ ਸ਼ੁਕਰਾਨਾ ਕਰਨ ਦੇ ਲਈ ਅੱਜ ਬਣਾਈਆਂ ਰੋਈਆਂ ਸਰਾਈਆਂ ਨੇ ਅਰਦਾਸ ਕੀਤੀ ਪਰਮਾਤਮਾ ਦੇ ਸ਼ੁਕਰਾਨੇ ਲਈ ਅੱਜ ਨਾ ਵੀ ਇੰਨਾ ਬਚਿਕੇ ਪਰਕਾਪਤ ਸੁਖ ਮਾਏ ਨੇ ਤੇ ਸਤਿਗੁਰਾਂ ਸਾਹਿਬ ਜੀ ਦਾ ਅਨੁਸਾਰ ਜੀ ਕੋ ਆਪ ਨੂੰ ਸ਼ੁਕਰਾਨਾ ਕਰਨ ਲਈ